ਹੈਲੋ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਸਾਰੇ? ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਇੱਥੇ ਤੋਰੀਆਂ ਬਣਾ ਰਹੇ ਹਾਂ ਆਪਾਂ, ਤੋਰਈ ਕਹਿ ਦਿੰਦੇ ਹਾਂ, ਤੋਰੀਆਂ ਦੀ ਸਬਜ਼ੀ। ਤੇ ਇਹਨੂੰ ਹੁਣ ਆਪਾਂ ਛਿੱਲਦੇ ਹਾਂ। ਵਧੀਆ ਸੌਫਟ ਸੌਫਟ ਤੋਰੀਆਂ ਨੇ, ਕੱਚੀਆਂ ਕੱਚੀਆਂ ਬਹੁਤ ਜਲਦੀ ਬਣਦੀਆਂ ਨੇ। ਤੇ ਇਹਨਾਂ ਨੂੰ ਪਹਿਲਾਂ ਨਾ ਆਪਾਂ ਨੇ ਇੱਦਾਂ ਛਿੱਲ ਲੈਣਾ। ਸਿਰਫ ਆਪਾਂ ਬਣਾਉਣਾ ਇਹਨਾਂ ਨੂੰ ਚਾਰ ਮਸਾਲਿਆਂ ਨਾਲ, ਜਿਵੇਂ ਘਰ 'ਚ ਆਪਾਂ ਸਬਜ਼ੀ ਬਣਾਉਂਦੇ ਹਾਂ ਨੋਰਮਲ, ਇਸੇ ਤਰੀਕੇ ਨਾਲ ਆਪਾਂ ਨੇ ਇਹਨੂੰ ਬਣਾਉਣਾ। ਤੇ ਤਾਂ ਕਿ ਕੋਈ ਵੀ ਬਣਾ ਸਕਦਾ, ਕੋਈ ਅਣਜਾਣ ਬੰਦਾ ਜਿਹਨੂੰ ਨਹੀਂ ਆਉਂਦੀ, ਬਿਗਨਰਸ ਹੁੰਦੇ ਨੇ, ਜਿੱਦਾਂ ਬੱਚੇ ਹੋਸਟਲ 'ਚ ਵਗੈਰਾ ਕਿਤੇ ਵੀ ਰਹਿੰਦੇ ਨੇ, ਘਰ ਦੇ ਖਾਣੇ ਦਾ ਸਵਾਦ ਆਉਂਦਾ ਇਹਦੇ ਵਿੱਚ। ਬਾਹਲੇ ਮਸਾਲੇ ਨਹੀਂ ਪਾਉਣੇ, ਕਿਉਂਕਿ ਅਗਰ ਆਪਾਂ ਇਹਨਾਂ 'ਚ ਬਾਹਲੇ ਮਸਾਲੇ ਪਾਉਂਦੇ ਹਾਂ ਨਾ, ਤਾਂ ਫਿਰ ਇਹਦਾ ਤੋਰੀ ਦਾ ਟੇਸਟ ਨਹੀਂ ਰਹਿੰਦਾ। ਹੁਣ ਜਿਹੜੇ ਬੱਚੇ ਤੋਰਈ ਖਾਂਦੇ ਨਹੀਂ, ਕਈ ਲੋਕ ਨਹੀਂ ਖਾਂਦੇ ਅਤੇ ਉਹ ਨਖਰੇ ਕਰਦੇ ਆ, ਤਾਂ ਉਹਨਾਂ ਲਈ ਵੀ ਬਹੁਤ ਵਧੀਆ, ਉਹਨਾਂ ਨੂੰ ਵੀ ਬਹੁਤ ਟੇਸਟੀ ਲੱਗੂਗੀ। ਅਤੇ ਦੇਖੋ, ਤੋਰੀਆਂ ਆਪਾਂ ਨੇ ਕੱਟ ਕੇ ਵਾਸ਼ ਕਰ ਲਈਆਂ ਅਤੇ ਵਾਸ਼ ਕਰਕੇ ਇਹਦੇ ਵਿੱਚ ਆਪਾਂ ਨੇ ਕੁੱਕਰ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ ਅਤੇ ਜੀਰਾ ਪਾ ਲਿਆ। ਜਦੋਂ ਹੀ ਜੀਰਾ ਚਟਕਣ ਲੱਗ ਜਾਂਦਾ ਥੋੜ੍ਹਾ ਜਿਹਾ, ਅਤੇ ਨਾਲ ਦੀ ਨਾਲ ਹੀ ਆਪਾਂ ਸਿੱਧੇ ਵਾਸ਼ ਕੀਤੀ ਹੋਈ ਜੋ ਤੋਰੀ ਰੱਖੀ ਹੋਈ ਆ ਤੋਰਈ, ਉਹ ਪਾ ਦੇਣੀ ਹੈ। ਇਹ ਪਤਾ ਪਹਿਲਾਂ ਕਿਉਂ ਪਾਈ ਹੈ? ਇਹਨੂੰ ਆਪਾਂ ਨੇ ਬਿਲਕੁਲ ਵੀ ਹਿਲਾਉਣਾ ਨਹੀਂ ਹੈਗਾ, ਬਸ ਇਸੇ ਤਰੀਕੇ ਨਾਲ ਇਹਨੂੰ ਬਣਾਉਣਾ। ਅਤੇ ਸਾਰੀ ਤੋਰੀ ਜਿੱਦਾਂ ਵੀ ਆਪਾਂ ਧੋ ਕੇ ਰੱਖੀ, ਸਾਰੀ ਇਹਦੇ ਵਿੱਚ ਪਾ ਦੇਣੀ ਹੈ, ਕਿਉਂਕਿ ਇਹਦੇ ਵਿੱਚ ਆਪਦਾ ਹੀ ਪਾਣੀ ਬਹੁਤ ਹੁੰਦਾ, ਪਾਣੀ ਪਾਉਣ ਦੀ ਜ਼ਰੂਰਤ ਹੀ ਨਹੀਂ ਹੁੰਦੀ। ਔਰ ਨਵੇਂ ਤਰੀਕੇ ਨਾਲ ਮੈਂ ਬਣਾ ਰਹੀ ਹਾਂ, ਪਤਾ ਕਿੱਦਾਂ? ਵੀ ਚਾਰ ਮਸਾਲੇ ਪਾਉਣੇ ਨੇ ਸਿਰਫ ਆਪਾਂ ਨੇ, ਤਿੰਨ ਚਾਰ ਮਸਾਲਿਆਂ ਦੇ ਨਾਲ ਹੀ ਬਸ ਬਣਾ ਲੈਣੀ। ਹੁਣ ਇਹਦੇ 'ਚ ਪਾ ਲਿਆ ਇੱਕ ਆਪਾਂ ਕੱਟਿਆ ਹੋਇਆ ਪਿਆਜ਼, ਉਹ ਮੈਂ ਜਲਦੀ ਜਲਦੀ 'ਚ ਬਣਾਈ ਹੈ ਨਾ ਅਤੇ ਦਿਖਾਉਣਾ ਭੁੱਲ ਗਈ। ਇੱਕ ਪਿਆਜ਼ ਪਾਇਆ, ਦੋ ਹਰੀ ਮਿਰਚ ਪਾਈ ਹੈ, ਦੋ ਤਿੰਨ ਹਰੀਆਂ ਮਿਰਚਾਂ ਪਾਤੀਆਂ। ਅਤੇ ਨਾਲ ਦੀ ਨਾਲ ਹੀ ਜਿੱਦਾਂ ਆਪਣੇ ਪਿਆਜ਼ ਭੁੰਨੇ ਜਾਂਦੇ ਨੇ, ਵਿੱਚ ਹੀ ਆਪਾਂ ਪਹਿਲਾਂ ਪਾ ਦਿੰਦੇ ਸੀ ਤੜਕਾ, ਹੈ ਨਾ, ਉਵੇਂ ਨਹੀਂ ਕਰਨਾ। ਮੈਂ ਹੁਣ ਇਹਦੇ ਵਿੱਚ ਦੇਖੋ ਪਹਿਲਾਂ ਤੋਰੀ ਪਾਤੀ, ਫਿਰ ਪਿਆਜ਼ ਪਾਤੇ ਅਤੇ ਨਾਲ ਹੀ ਹਰੀ ਮਿਰਚ ਕੱਟ ਲਈ। ਹੁਣ ਇਹਦੇ ਉੱਪਰ ਹੀ ਆਪਾਂ ਨੇ ਟਮਾਟਰ, ਸੁੱਕੇ ਮਸਾਲੇ ਜੋ ਵੀ ਆਪਣੇ ਦੋ ਤਿੰਨ ਹੈਗੇ ਨੇ, ਹੈ ਨਾ। ਨਾ ਤਾਂ ਇਹਦੇ 'ਚ ਆਪਾਂ ਕਸੂਰੀ ਮੇਥੀ ਪਾਉਣੀ ਹੈ, ਨਾ ਕੁਛ ਹੋਰ ਪਾਉਣਾ। ਹੁਣ ਦੇਖੋ, ਇਹਦੇ 'ਚ ਨਮਕ ਪਾਇਆ ਨਾ, ਨਮਕ ਪਾਇਆ ਨਾ, ਇਹਨੇ ਹੁਣ ਬਹੁਤ ਪਾਣੀ ਰਿਲੀਜ਼ ਕਰਨਾ ਤੋਰੀਆਂ ਨੇ, ਬਹੁਤ ਜ਼ਿਆਦਾ ਪਾਣੀ ਰਿਲੀਜ਼ ਹੋਣਾ, ਕਿਉਂਕਿ ਇਹਨੇ ਇਹਦੇ ਆਪਣੇ ਹੀ ਪਾਣੀ 'ਚ ਇਹਨੇ ਬਣਨਾ। ਅਤੇ ਇੱਕ ਪਾਇਆ ਆਪਾਂ ਨੇ ਇੱਕ ਪੂਰਾ ਚਮਚ ਆਪਾਂ ਨੇ ਧਨੀਆ ਪਾਊਡਰ, ਇਹ ਪਾਤੀ। ਹੁਣ ਹਲਦੀ, ਹੈ ਨਾ, ਅਤੇ ਲਾਲ ਮਿਰਚ ਪਾਉਣੀ ਹੈ ਪਾਓ, ਨਹੀਂ ਤੁਹਾਡੀ ਮਰਜ਼ੀ। ਵੈਸੇ ਮੈਂ ਹਰੀ ਮਿਰਚ ਪਾਈ ਹੋਈ ਹੈ। ਅਤੇ ਨਾਲ ਹੀ ਪਾ ਦੇਣੇ ਹੁਣ ਆਪਾਂ ਨੇ ਟਮਾਟਰ। ਇਹਨੂੰ ਨਾ ਜਦੋਂ ਵੀ ਸਮਾਨ ਪਾਉਣਾ, ਇਹਨੂੰ ਹਿਲਾਉਣਾ ਨਹੀਂ ਬਿਲਕੁਲ। ਟਮਾਟਰ ਪਾਤੇ, ਇਹਨੂੰ ਹਿਲਾਉਣਾ ਨਹੀਂ, ਇਸੇ ਤਰ੍ਹਾਂ ਇਹਨੂੰ ਢੱਕ ਦੇਣਾ, ਕਿਉਂਕਿ ਪਾਣੀ ਬਹੁਤ ਹੈ ਇਹਦੇ ਵਿੱਚ। ਦੇਖੋ, ਪਾਣੀ ਸਾਈਡਾਂ 'ਤੇ ਦਿਖ ਰਿਹਾ ਨਾ, ਕਾਫੀ ਪਾਣੀ ਛੱਡਤਾ ਇੱਕਦਮ। ਜਦੋਂ ਹੀ ਢੱਕਾਂਗੇ ਇਹਨੂੰ, ਢੱਕਣ ਰੱਖ ਦੇਣਾ, ਇਹਨੇ ਹੋਰ ਵੀ ਪਾਣੀ ਛੱਡ ਦੇਣਾ। ਦੇਖੋ, ਮੈਂ ਦੋ ਤਿੰਨ ਵਾਰੀ ਇੱਦਾਂ ਹੀ ਢੱਕਣ ਚੱਕ ਚੱਕ ਕੇ ਦੇਖਿਆ। ਹਾਲੇ ਇਹਨੂੰ ਕੜਛੀ ਨਹੀਂ ਘੁਮਾਉਣੀ, ਬਿਲਕੁਲ ਵੀ ਕੜਛੀ ਨਹੀਂ ਲਾਉਣੀ।
ਨਾ ਇਹ ਤੜਕਾ ਨਾ ਕੁਛ। ਦੇਖੋ ਪਾਣੀ ਕਿੰਨਾ, ਮੈਂ ਦਿਖਾਉਂਦੀ ਤੁਹਾਨੂੰ ਟੇਢਾ ਕਰਕੇ। ਆਹ ਦੇਖੋ, ਪਾਣੀ ਸੁੱਕ ਰਿਹਾ ਨਾ, ਤੇ ਥੋੜ੍ਹਾ ਜਿਹਾ ਹੋਰ ਪਾਣੀ ਸੁੱਕ ਜੇ ਬਸ, ਫਿਰ ਆਪਾਂ ਨੇ ਇਹਨੂੰ ਕੜਛੀ ਨਾਲ ਮਸਾਲੇ, ਕਿਉਂਕਿ ਜਦੋਂ ਨਾ ਪਾਣੀ ਇੱਦਾਂ ਹੀ ਆਪਾਂ ਪਹਿਲਾਂ ਹੀ ਹਿਲਾ ਦਿੰਦੇ ਹਾਂ, ਇਹਨੂੰ ਕੜਛੀ ਘੁਮਾ ਦਿੰਦੇ ਹਾਂ, ਫਿਰ ਉਹ ਨਾ ਲਿਪਟਵੀਂ ਜਿਹੀ ਹੋਰ ਤਰ੍ਹਾਂ ਦੀ ਬਣ ਜਾਂਦੀ ਹੈ, ਹੈ ਨਾ, ਵੀ ਪਾਣੀ ਦਾ ਹੀ ਟੇਸਟ ਆਈ ਜਾਂਦਾ, ਪਾਣੀ ਦੇ ਘੁੱਟ ਆਈ ਜਾਂਦਾ, ਤਾਂ ਹੀ ਤਾਂ ਬੱਚੇ ਖਾਂਦੇ ਨਹੀਂ ਹੈਗੇ। ਇੱਦਾਂ ਬਣਾਵਾਂਗੇ, ਮਸਾਲਿਆਂ ਦਾ ਫਲੇਵਰ ਵੀ ਵਿੱਚ ਹੀ ਰਹੂਗਾ ਅਤੇ ਜਿਹੜਾ ਐਕਸਟਰਾ ਪਾਣੀ ਹੋਊਗਾ ਉਹ ਸੁੱਕ ਜਾਏਗਾ। ਜਿਵੇਂ ਪਾਣੀ ਉੜੀ ਜਾਂਦਾ, ਸੁੱਕ ਜਾਂਦਾ, ਉਹਦੇ ਵਿੱਚ ਇਹਨੇ ਨਰਮ ਹੋ ਜਾਣਾ, ਬਣ ਜਾਣੀ ਆ। ਅਤੇ ਹੁਣ ਦੇਖੋ ਪਾਣੀ ਕਿੰਨਾ ਘੱਟ ਕੇ, ਦੇਖੋ ਥੱਲੇ ਲੱਗਣ ਲੱਗ ਗਈ, ਮਤਲਬ ਤਕਰੀਬਨ ਆਲਮੋਸਟ ਇਹ ਥੋੜ੍ਹਾ ਜਿਹਾ ਰਸਮੀ ਰਸਮੀ ਜਿਹੀ ਬਣਾਵਾਂਗੇ ਆਪਾਂ ਇਹਨੂੰ, ਬਿਲਕੁਲ ਹੀ ਨਹੀਂ ਸੁਕਾਉਣਾ। ਅਤੇ ਹੁਣ ਇੱਥੇ ਆ ਕੇ ਆਪਾਂ ਨੇ ਦੇਖੋ ਅੱਧੀ ਸਬਜ਼ੀ ਬਣ ਚੁੱਕੀ ਹੈ, ਇਹਨੂੰ ਲਾਸਟ ਵਿੱਚ ਆ ਕੇ ਆਪਾਂ ਨੇ ਇੱਦਾਂ ਘੁਮਾਇਆ ਅਤੇ ਟਮਾਟਰ ਵੀ ਬਹੁਤ ਸੋਫਟ ਹੋ ਗਏ ਸੀਗੇ ਭਾਫ ਨਾਲ ਹੀ, ਮਸਾਲੇ ਵੀ। ਕਿੰਨੇ ਮਸਾਲੇ ਪਾਏ ਨੇ? ਨਮਕ, ਜੀਰਾ ਅਤੇ ਧਨੀਆ ਪਾਊਡਰ ਅਤੇ ਟਮਾਟਰ, ਹਲਦੀ, ਬਸ। ਇਹਦੇ 'ਚ ਕੋਈ ਆਪਾਂ ਐਕਸਟਰਾ ਮਸਾਲੇ ਨਹੀਂ ਪਾਏ, ਗਰਮ ਮਸਾਲਾ ਵੀ ਨਹੀਂ ਪਾਇਆ, ਕਿਉਂਕਿ ਫਿਰ ਨਾ ਤੋਰੀ ਦਾ ਟੇਸਟ ਨਹੀਂ ਰਹਿੰਦਾ, ਤੋਰੀ ਦਾ ਆਪਣਾ ਟੇਸਟ ਇਹਦਾ ਚਲਾ ਜਾਂਦਾ। ਅਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਮੈਂ ਕਹਿੰਦੀ ਬਚੀ ਨਹੀਂ ਸਬਜ਼ੀ, ਇੱਕ ਘੰਟੇ 'ਚ ਹੀ ਖਾਧੀ ਗਈ, ਸਾਰਿਆਂ ਨੂੰ ਇੰਨੀ ਪਸੰਦ ਆਈ। ਅਤੇ ਬੇਟੀ ਮੇਰੀ ਖਾਂਦੀ ਨਹੀਂ ਹੈਗੀ ਸਬਜ਼ੀ ਤੋਰੀ ਦੀ, ਫਿਰ ਵੀ ਅਤੇ ਉਹਨੂੰ ਵੀ ਬਹੁਤ ਵਧੀਆ ਲੱਗੀ, ਟੇਸਟੀ ਲੱਗੀ, ਉਹ ਵੀ ਰੋਟੀ ਨਾਲ ਐਨ ਵਧੀਆ ਖਾ ਕੇ ਗਈ ਹੈ। ਅਤੇ ਉਹੀ ਚੀਜ਼ ਬਣਾਓ ਜਿਹੜੀ ਆਪਣੇ ਬੱਚੇ ਵੀ ਖਾ ਲੈਣ ਖੁਸ਼ ਹੋ ਕੇ, ਹੈ ਨਾ। ਅਤੇ ਬਹੁਤ ਕਰਾਰੀ, ਵਧੀਆ ਟੇਸਟੀ ਬਣੀ ਸੀ। ਤੁਸੀਂ ਵੀ ਘਰੇ ਆਪਣੇ ਇਸ ਤਰ੍ਹਾਂ ਬਣਾ ਕੇ ਦੇਖਿਓ। ਅਤੇ 2, 5, 10 ਮਿੰਟ ਦੇ ਵਿੱਚ ਸਬਜ਼ੀ ਬਣ ਗਈ, ਕੋਈ ਇੰਨਾ ਉਹ ਨਹੀਂ। ਜਿੱਦਾਂ ਜਿੱਦਾਂ ਮੈਂ ਇਹਨੂੰ ਹਿਲਾਈ ਜਾ ਰਹੀ ਸੀ ਵੀ ਭਾਫ ਨਾਲ ਜਿਹੜਾ ਐਕਸਟਰਾ ਹੋਰ ਥੋੜ੍ਹਾ ਬਹੁਤਾ ਪਾਣੀ ਰਹਿ ਗਿਆ ਉਹ ਵੀ ਸੁੱਕ ਜਾਣਾ। ਪਰ ਸਬਜ਼ੀ ਬੜੀ ਵਧੀਆ ਬਣੀ ਸੀ। ਇਹਦੇ 'ਚ ਮੈਂ ਕੁਛ ਨਹੀਂ ਪਾਇਆ, ਨਾ ਦਾਲ ਪਾਈ, ਨਾ ਆਲੂ ਪਾਏ, ਇਕੱਲੀ ਤੋਰੀ ਬਣਾਈ, ਕਿਉਂਕਿ ਜਿਹੜਾ ਤੋਰੀ ਦੇ ਮਤਲਬ ਇਹਦੇ ਵਿੱਚ ਗੁਣ ਹੁੰਦੇ ਨੇ ਨਾ, ਅਤੇ ਉਹ ਗੁਣ ਜਿਹੜੇ ਉਹ ਆਪਣੇ ਅੰਦਰ ਜਾਣ। ਆਲੂ ਪਾ ਕੇ ਫਿਰ ਉਹੀ ਹੈ ਨਾ ਟੇਸਟ ਖਰਾਬ ਹੋ ਜਾਣਾ। ਪਾ ਦਿੰਦੇ ਨੇ ਇਹ 'ਚ ਆਲੂ, ਪਰ ਮੈਂ ਨਹੀਂ ਪਾਏ। ਮੈਂ ਚਾਰ ਤਰ੍ਹਾਂ ਤੋਰੀ ਬਣਾਉਣੀ ਸਿਖਾਉਂਗੀ, ਇਹ ਫਸਟ ਟਾਈਮ ਇੱਦਾਂ ਬਣਾਈ ਆ। ਹੁਣ ਅਗਲੀ ਜਿਹੜੀ ਤੋਰੀ ਬਣਾਉਂਗੀ ਉਹ ਭਰਮੀ ਬਣਾ ਕੇ ਦਿਖਾਉਂਗੀ ਤੁਹਾਨੂੰ, ਉਹ ਵੀ ਬਹੁਤ ਪਰੌਂਠਿਆਂ ਨਾਲ, ਤੁਸੀਂ ਜਿੱਦਾਂ ਮਰਜ਼ੀ। ਅਗਰ ਤੁਹਾਡੇ ਘਰ ਗੈਸਟ ਵੀ ਆਉਂਦੇ ਨੇ, ਉਹਨਾਂ ਨੂੰ ਵੀ ਉਸ ਤਰੀਕੇ ਨਾਲ ਬਣਾ ਕੇ ਦਿਖਾਓ, ਤੁਸੀਂ ਖਿਲਾਓ ਅਤੇ ਬਹੁਤ ਵਧੀਆ ਲੱਗਦੀ ਹੈ। ਸਬਜ਼ੀ ਹੋ ਗਈ ਹੈ ਜੀ ਆਪਣੀ ਡਨ, ਅਤੇ ਨਾਲ ਦੀ ਨਾਲ ਹੀ ਮੈਂ ਇੱਥੇ ਰੋਟੀਆਂ ਪਕਾ ਰਹੀ ਸੀ। ਸਵੇਰੇ ਸਵੇਰੇ ਦਾ ਟਾਈਮ ਹੈ, ਅਰਲੀ ਮਾਰਨਿੰਗ ਦਾ, 5 ਵਜੇ ਦਾ, ਅਤੇ ਰੋਟੀ ਵੀ ਤਿਆਰ ਹੈ ਅਤੇ ਸਬਜ਼ੀ ਵੀ ਤਿਆਰ ਹੈ। ਅਤੇ ਦੇਖੋ ਕਿੰਨੀ ਵਧੀਆ, ਦੇਖੋ ਦੇਖਣ ਨੂੰ ਵੀ ਲੁੱਕ ਕਿੰਨੀ ਵਧੀਆ ਲੱਗਦੀ ਹੈ। ਚਲੋ ਜੀ, ਤੁਸੀਂ ਵੀ ਟਰਾਈ ਕਰਕੇ ਦੇਖਿਓ ਔਰ ਬਣਾ ਕੇ ਦਿਖਾਇਓ, ਮੈਨੂੰ ਵੀ ਦੱਸਿਓ ਵੀ ਕਿੱਦਾਂ ਦੀ ਲੱਗੀ ਹੈ। ਅਤੇ ਇਸ ਵੀਡੀਓ ਦਾ ਹੁਣ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਅਤੇ ਸਬਜ਼ੀ ਜਿਹਨੂੰ ਜਿਹਨੂੰ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ ਕਰ ਦੇਣਾ। ਲਓ ਜੀ, ਇੱਥੇ ਸਬਜ਼ੀ ਤੋਂ ਬਾਅਦ ਇੱਥੇ ਟਿਫਨ ਤਿਆਰ ਕਰਤਾ ਬੇਟੇ ਦਾ।
ਆਫਿਸ ਜਾਣਾ ਹੁੰਦਾ ਨਾ, ਫਿਰ ਉਸੇ ਕਰਕੇ ਆਪਾਂ ਸਬਜ਼ੀ ਬਣਾ ਦਿੰਦੇ ਹਾਂ ਇਹਨੂੰ। ਅਤੇ ਨਾਲ ਦੀ ਨਾਲ ਹੀ ਆਪਣਾ ਗੈਸ ਕਾਊਂਟਰ ਸਾਰਾ ਸਾਫ਼ ਕਰ ਦਈਦਾ, ਸਲੈਬ ਵਗੈਰਾ। ਟਿਫਨ ਇਹਦਾ ਰੈਡੀ ਹੈ। ਅਤੇ ਇੱਥੇ ਬਣਾਏ ਸੀਗੇ ਚਾਵਲ, ਚਾਵਲ ਧਰੇ ਹੋਏ ਸੀਗੇ ਅਤੇ ਉਹ ਨਾ ਚਾਵਲ ਦਾ ਪਾਣੀ ਹੈ ਰੱਖਿਆ, ਜਿਹੜੇ ਬਚ ਜਾਂਦਾ ਨਾ ਬਾਅਦ ਵਿੱਚ, ਅਤੇ ਉਹ ਪੌਦਿਆਂ 'ਚ, ਬੂਟਿਆਂ 'ਚ ਪਾਉਣ ਵਾਸਤੇ। ਅਤੇ ਇੱਕ ਇਹ ਟਿਫਨ ਹੈ, ਇਹਦੇ ਵਿੱਚ ਸਬਜ਼ੀ ਪਾਤੀ ਹੈ, ਦਹੀਂ ਪਾਤਾ ਅਲੱਗ, ਅਤੇ ਇੱਧਰ ਚਾਵਲ ਹੈ, ਇਹ ਅਲੱਗ ਟਿਫਨ 'ਚ ਜਾਏਗਾ। ਦੋ ਟਿਫਨ ਹੋ ਜਾਂਦੇ ਨੇ। ਅਤੇ ਚਾਵਲ ਬਣ ਗਏ ਆ ਬਸ ਆਪਣੇ, ਇਹਨਾਂ ਨੂੰ ਹੁਣ ਟਿਫਨ 'ਚ ਪਾ ਦੇਣਾ। ਅਤੇ ਦੁਪਹਿਰ ਦਾ ਹੁੰਦਾ ਜੀ ਇਹ ਸਾਰਾ ਕੰਮਕਾਰ ਮੇਰਾ ਨਾ, ਮੈਂ ਬਹੁਤ ਬਿਜ਼ੀ ਹੁੰਦੀ ਹਾਂ ਦੁਪਹਿਰ ਨੂੰ। ਸਵੇਰ 1:30 ਵਜੇ ਤੋਂ, 1, 1:30 ਵਜੇ ਤੋਂ ਲੱਗ ਕੇ ਮੇਰਾ 4 ਵਜੇ ਤੱਕ ਰੋਟੀ ਸਬਜ਼ੀ ਜੋ ਵੀ ਹੈ ਨਾ ਡਿਸ਼ ਬਣਾਉਣੀ ਹੁੰਦੀ ਹੈ। ਹੁਣ ਮੈਂ ਨਾਲ ਹੀ ਇੱਕ ਵੀਡੀਓ ਲਾਈਵ 'ਤੇ ਗਈ ਸੀਗੀ ਹੁਣ, ਫਿਰ ਨਾਲ ਦੀ ਨਾਲ ਹੀ ਇੱਧਰ ਕਿਚਨ 'ਚ ਕੰਮ ਕਰਦੀ ਰਹੀ। ਫਟਾਫਟ ਜੋ ਚੀਜ਼ ਹੁੰਦੀ ਆ ਫਟਾਫਟ ਬਣਾ ਦਈਦੇ ਨੇ, ਟਿਫਨ ਆਪਣਾ ਤਿਆਰ ਹੋ ਜਾਂਦਾ। ਗਰਮੀ ਵੀ ਬਹੁਤ ਪੈ ਰਹੀ ਹੈ, ਗਰਮੀ ਨੇ ਵੱਟ ਕੱਢੇ ਪਏ ਨੇ। ਕਿੰਨਾ ਕੁ ਬੰਦਾ ਕਿਚਨ ਦੇ ਵਿੱਚ ਕੰਮ ਕਰੇ? ਦੋ ਤਿੰਨ ਆਈਟਮਾਂ ਬਣਾਈ ਦੀਆਂ ਨੇ, ਫਿਰ ਨਾਲ ਦੀ ਨਾਲ ਹੀ ਟਿਫਨ ਪੈਕ ਕਰਨੇ ਹੁੰਦੇ ਨੇ, ਰੋਟੀ ਵੀ ਨਾਲ ਬਣਾਉਣੀ ਪੈਂਦੀ ਹੈ। ਅਤੇ ਸਵੇਰੇ ਦਾ ਔਰ ਦੁਪਹਿਰ ਦੀ ਕਲਿੱਪ ਇਕੱਠੀ ਹੋਈ ਮੈਂ ਵਿੱਚ ਮਿਕਸ ਕਰਤੀ ਹੈ। ਅਤੇ ਸਵੇਰੇ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਬਣਦੀਆਂ ਨੇ ਉਹ ਅਲੱਗ ਤੋਂ ਬਣਾ ਲਈ, ਅਤੇ ਚਾਵਲ ਫਿਰ ਮੈਂ ਦੁਪਹਿਰ ਨੂੰ ਬਣਾਏ ਸੀਗੇ, ਇਹ ਵੀ ਫਿਰ ਮੈਂ ਵਿੱਚ ਹੀ ਹੁਣ ਇਹਦੇ 'ਚ ਪਾਤੇ ਅਲੱਗ ਟਿਫਨ। ਦੋ ਟਿਫਨ ਦੇ ਵਿੱਚ ਚਾਵਲ ਜਾਂਦੇ ਆ। ਉੱਥੇ ਵੀ ਫਿਰ ਆਫਿਸ 'ਚ ਵੀ ਕੋਈ ਹੋਰ ਲੜਕਾ ਹੋ ਜਾਂਦਾ ਨਾਲ ਕੋਈ, ਹੈ ਨਾ, ਕੋਈ ਖਾ ਹੋ ਜਾਂਦੇ ਕਿਸੇ ਨਾ ਕਿਸੇ। ਖੁੱਲ੍ਹਾ ਹੀ ਮੈਂ ਦੇ ਦਿੰਦੀ ਹੁੰਦੀ ਹਾਂ ਟਿਫਨ ਪੈਕ ਕਰਕੇ। ਅਤੇ ਕੋਸ਼ਿਸ਼ ਮੈਂ ਇਹੀ ਕਰਦੀ ਹੁੰਦੀ ਹਾਂ ਕਿ ਮਤਲਬ ਵੀਡੀਓ ਅੱਛੀ ਤੋਂ ਅੱਛੀ ਜਾਵੇ। ਅਤੇ ਬਾਕੀ ਨਾ
ਬਾਕੀ ਨਾ ਮੈਂ ਕੋਸ਼ਿਸ਼ ਕਰਿਆ ਕਰਾਂਗੀ ਲਾਈਵ 'ਤੇ ਆਉਣ ਦੀ। ਜਿਹੜੇ ਤੁਹਾਡੇ ਕੁਐਸਚਨ ਹੁੰਦੇ ਨੇ ਨਾ, ਸਵਾਲ ਜਵਾਬ, ਫਿਰ ਸਵਾਲ ਹੁੰਦੇ ਨੇ, ਉਹਨਾਂ ਦੇ ਜਵਾਬ ਮੈਂ ਦੇ ਦਿਆ ਕਰਾਂਗੀ। ਅਤੇ ਤੁਹਾਨੂੰ ਕਿੱਦਾਂ ਦੀ ਰੈਸਪੀ ਚਾਹੀਦੀ, ਮੈਂ ਕੋਸ਼ਿਸ਼ ਕਰੂੰਗੀ ਉਹ ਰੈਸਪੀ ਬਣਾਉਣ ਦੀ। ਪਲੀਜ਼ ਮੇਰੀ ਸਪੋਰਟ ਕਰੋ। ਵਿਊ ਬਹੁਤ ਘੱਟ ਆ ਰਹੇ ਨੇ ਮੇਰੇ, ਅਤੇ ਮੈਨੂੰ ਵਿਊ ਬਹੁਤ ਜ਼ਰੂਰੀ ਨੇ। ਅਤੇ ਫਿਰ ਰੋਟੀ ਬਣਾ ਕੇ ਉਸ ਤੋਂ ਬਾਅਦ ਅਸੀਂ ਚਲੇ ਗਏ ਸੀਗੇ ਮਾਰਕੀਟ। ਮਾਰਕੀਟ ਗਏ ਹਾਂ ਅਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਕਾਫੀ। ਸਮਾਨ ਸਮੂਨ ਲੈਣਾ ਸੀਗਾ, ਕੱਪੜੇ ਕੁੱਪੜੇ ਲੈਣੇ ਸੀਗੇ, ਗੈਸਟ ਆਉਣੇ ਸੀਗੇ ਘਰੇ, ਤਾਂ ਕਰਕੇ। ਫਿਰ ਮਾਰਕੀਟ 'ਤੇ ਦੇਖੋ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਕਲਿੱਪ ਬਣਾ ਲਵਾਂ। ਦੇਖੋ ਕਿੰਨਾ ਟਾਈਮ ਹੋ ਗਿਆ, ਸਮਾਨ ਖਰੀਦਦੇ ਖਰੀਦਦੇ ਹਨੇਰਾ ਹੋਣ ਲੱਗ ਗਿਆ, ਹੈ ਨਾ। ਅਤੇ ਕਾਫੀ ਰੌਣਕ, ਲੋਕ ਬਹੁਤ ਦੇਰ ਤੱਕ ਮਾਰਕੀਟ 'ਚ ਰਹਿੰਦੇ ਆ। ਅਤੇ ਸਮਾਨ ਖਰੀਦਿਆ, ਕੱਪੜੇ ਲੈਣੇ ਸੀ ਬੱਚੇ ਵਾਸਤੇ ਅਤੇ ਕੁਛ ਆਪਦੇ ਘਰ ਵਾਸਤੇ ਲੈਣੇ ਸੀਗੇ। ਕਾਫੀ ਸਮਾਨ ਹੋ ਜਾਂਦਾ ਜਦੋਂ ਮਾਰਕੀਟ ਜਾਈਦਾ, ਫਿਰ ਇਹ ਲੈ ਲਓ, ਉਹ ਲੈ ਲਓ, ਬਸ ਇਹੀ ਹੁੰਦਾ।
ਤੇ ਰੌਣਕ ਬਹੁਤ ਲੱਗੀ ਰਹਿੰਦੀ ਹੈ। ਚਲੋ ਘਰ ਦੇ ਕੰਮ ਤੋਂ ਬਾਅਦ ਫਿਰ ਮਾਰਕੀਟ ਜਾ ਕੇ ਥੋੜ੍ਹਾ ਮਾਇੰਡ ਫਰੈਸ਼ ਜਿਹਾ ਹੋ ਜਾਂਦਾ ਤੇ ਘੁੰਮਦੇ ਫਿਰਦੇ ਰਹਿਣਾ ਚਾਹੀਦਾ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੱਧਰ ਬਾਹਰ ਜਦੋਂ ਵੀ ਨਿਕਲਦੀ ਹਾਂ, ਹੈ ਨਾ, ਵੀ ਵੀਡੀਓ ਕਰਾਂ, ਤਿਆਰ ਕਰਾਂ, ਬਣਾਵਾਂ। ਤੇ ਘਰ ਆ ਕੇ ਫਿਰ ਰੋਟੀ ਬਣਾਈ। ਕੋਸ਼ਿਸ਼ ਦੇਖੋ ਮੈਂ ਇਹੀ ਕਰਦੀ ਕਿ ਤਵੇ ਦੇ ਉੱਪਰ ਹੀ ਰੋਟੀ ਸੇਕਣੀ ਹੈ, ਬਾਹਰ ਨਾ ਸੇਕਿਆ ਕਰੋ, ਗੈਸ ਦੇ ਉੱਪਰ ਨਾ ਸੇਕਿਆ ਕਰੋ, ਹੈ ਨਾ, ਕੈਂਸਰ ਬਣਦਾ, ਬਹੁਤ ਬਿਮਾਰੀਆਂ ਆਉਂਦੀਆਂ। ਤਕਰੀਬਨ ਸਾਰੇ ਗੈਸ 'ਤੇ ਹੀ ਰੋਟੀ ਸੇਕਦੇ, ਤਵਾ ਚੱਕਦੇ ਫਟਾਫਟ ਸੇਕ ਦਿੰਦੇ ਵੀ ਕੰਮ ਜਲਦੀ ਨਿਬੜੇ। ਪਰ ਪਲੀਜ਼ ਇਹਦੇ ਤਵੇ 'ਤੇ ਹੀ ਬਣਾਇਆ ਕਰੋ, ਆਪਣੇ ਫੈਮਿਲੀ ਨੂੰ ਬਚਾਓ, ਕੈਂਸਰ ਬਹੁਤ ਹੁੰਦੇ ਨੇ ਅਤੇ ਇਹ ਚੀਜ਼ ਬਹੁਤ ਖਤਰਨਾਕ ਹੈ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।